ਸਤਿ ਸ੍ਰੀ ਅਕਾਲ ਜੀ। ਇਹ ਜਿਹੜੀ ਤੁਸੀਂ ਵੀਡੀਓ ਵੇਖ ਰਹੇ ਹੋ, ਇਹ ਆ ਜਲੰਧਰ ਦੇ ਪੰਜ ਨੌਜਵਾਨਾਂ ਦੀ ਵੀਡੀਓ ਹੈ, ਜਿਹੜਾ ਇਹ ਇਕੱਠੇ ਰਾਤ ਦਾ ਟਾਈਮ ਸੀ, ਜੋ ਕਿ ਕਿਸੇ ਵਿਆਹ ਤੋਂ ਵਾਪਸ ਆ ਰਹੇ ਸਨ ਤੇ ਵਿਆਹ ਤੋਂ ਵਾਪਸ ਆਉਂਦਿਆਂ ਆਉਂਦਿਆਂ ਇੰਸਟਾਗਰਾਮ ਤੇ ਰੀਲ ਬਣਾਉਣ ਲੱਗ ਪਏ ਤੇ ਘੱਟੋ ਘੱਟ ਇੱਕ ਸੌ ਵੀਹ ਦੀ ਸਪੀਡ ਤੇ ਇਹਨਾਂ ਦੀ ਗੱਡੀ ਸੀ ਤੇ ਕੁਛ ਹੱਸੀ ਮਜ਼ਾਕ ਨਾਲੇ ਨੱਚਦੇ ਸਨ। ਸਪੀਡ ਇਹਨਾਂ ਨੇ ਹੌਲੀ ਨਹੀਂ ਕੀਤੀ, ਮਸਤੀ ਮਜ਼ਾਕ 'ਚ ਬਹੁਤ ਤੇਜ਼ ਗੱਡੀ ਭਜਾਈ। ਇਹ ਗੱਡੀ ਫਿਰ ਸਿੱਧੀ ਜਾ ਕੇ ਟਰਾਲੇ ਦੇ ਵਿੱਚ ਵੱਜੀ। ਟਰਾਲੇ ਨਾਲ ਵੱਜਣ ਕਰਕੇ ਗੱਡੀ ਨੂੰ ਅੱਗ ਲੱਗ ਗਈ ਤੇ ਸਾਰੇ ਪੰਜੇ ਦੇ ਪੰਜੇ ਜਿਹੜੇ ਯਾਰ ਸਨ, ਇਹ ਪੰਜ ਦੋਸਤ ਸਨ, ਪੰਜਾਂ ਦੀ ਇਸ ਹਾਦਸੇ 'ਚ ਮੌਤ ਹੋ ਗਈ। ਇਹ ਸਾਰਾ ਜੋ ਕਿ ਹਾਦਸਾ ਹੋਇਆ ਹਾਈ ਸਪੀਡ ਕਾਰਨ। ਤੇ ਇੱਕ ਜਿਹੜਾ ਮੋਬਾਇਲ ਫੋਨ ਜਿਹੜਾ ਇੰਸਟਾਗਰਾਮ ਤੇ ਰੀਲਾਂ ਬਣਾਉਂਦੇ ਨੇ ਅੱਜ ਕੱਲ੍ਹ, ਇਹੋ ਜਿਹਾ ਵੀਰੇ ਕੋਈ ਵੀ ਕੰਮ ਨਾ ਕਰੋ।
ਰਾਤ ਦੇ ਗਿਆਰਾਂ ਵਜੇ ਫਿਰ ਇਹਨਾਂ ਦੇ ਮਾਪਿਆਂ ਨੂੰ ਇਹਨਾਂ ਦਾ ਫੋਨ ਗਿਆ ਕਿ ਤੁਹਾਡੇ ਬੱਚੇ ਐਵੇਂ ਐਵੇਂ ਹੋਸਪਿਟਲ 'ਚ ਹਨ। ਫਿਰ ਉਹਨਾਂ ਦੀ ਜੋ ਕਿ ਬਹੁਤ ਹੀ ਸਥਿਤੀ ਮਾੜੀ ਸੀ। ਸਵੇਰੇ ਫਿਰ ਇਹਨਾਂ ਪੰਜਾਂ ਦਾ ਸੰਸਕਾਰ ਇੱਕ ਥਾਂ ਹੀ ਇਕੱਠਾ ਕੀਤਾ ਗਿਆ। ਤੇ ਵੀਰੇ, ਅੱਗੇ ਤੋਂ ਤੇਜ਼ ਸਪੀਡ ਨਾ ਕਰੋ ਗੱਡੀਆਂ ਦੀ। ਇਹ ਮਸ਼ੀਨਰੀ ਇਹ ਮਸ਼ੀਨਰੀ ਨੂੰ ਤਾਂ ਜਿੰਨਾ ਭਜਾਓਗੇ ਉਹ ਭੱਜੀ ਜਾਣਾ, ਪਰ ਆਪਣਾ ਆਪਣਾ ਆਪ ਦੀ ਵੀ ਵੇਖਣਾ ਪਿੱਛੇ।